ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਨ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜੋਤੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਨਾਰਮਲ ਰੇਟ 'ਚ ਤੁਹਾਨੂੰ ਦੋਵੇਂ ਗਾਵਾਂ ਦਿਖਾਵਾਂਗੇ। ਤੇ ਇੱਕ ਗੱਭਣ ਆ ਤੇ ਇੱਕ ਸੂਈ ਸਵਾਈ ਆ। ਸੂਈ ਦੀ ਆਪਣੀ ਇੱਥੇ ਚਵਾਈ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵੀਰ ਜੀ, ਠੀਕ ਠਾਕ ਜੀ।
ਵੇਗੀਆਂ ਉਦਣ ਵਾਲੀਆਂ?
ਉਦਣ ਵਾਲੀਆਂ ਵੀਰ ਜੀ 10-15 ਮਿੰਟ ਹੀ ਲੱਗੇ ਤੇ।
ਅੱਛਾ, ਕਿੰਨੇ ਕੁ ਆਏ ਫੋਨ ਫਾਨ?
ਹਾਂਜੀ। ਫੋਨ ਬੜੇ ਆਏ ਜੀ, ਅਜੇ ਤੱਕ ਵੀ ਆਉਂਦੇ ਆ।
ਭਾਅ ਵੀ ਨਿੱਕੇ ਹੀ ਉਦਣ।
ਭਾਅ ਹੀ ਛੋਟੇ, ਹਾਂਜੀ। ਅੱਜ ਵੀ ਛੋਟੇ ਛੋਟੇ ਕਰ ਦੇਣੇ ਆ।
ਅੱਜ ਵੀ? ਅੱਛਾ, ਅੱਜ ਵੀ ਛੋਟੇ ਹੀ ਆ।
ਹਾਂਜੀ।
ਤੇ ਚਲੋ ਨਾਮ ਦੱਸ ਦਿਓ ਫਿਰ ਇੱਕ।
ਨਾਮ ਜੋਤਾ ਜੀ, ਪਿੰਡ ਮਾਨਖਹਿਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
9876084919।
ਠੀਕ ਹੈ ਜੀ।
ਹਾਂਜੀ।
ਚਲੋ ਫਿਰ ਸ਼ੁਰੂਆਤ ਆ ਗੱਭਣ ਤੋਂ ਹੀ ਕਰ ਲਈਏ।
ਹਾਂਜੀ।
ਕਿੰਨਾ ਖੜਦੀ ਟਾਈਮ ਹੈ?
ਇਹ ਵੀਰ ਜੀ 10-12 ਦਿਨ ਲੈ ਜਾਊਗੀ।
15 ਦਿਨ ਮੰਨ ਕੇ ਚੱਲੇ, ਕੋਈ ਇਹ ਆ ਵੀ 5-7 ਦਿਨ ਉੱਪਰ ਥੱਲੇ ਹੋ ਸਕਦੀਆਂ ਵਾ, ਹਨਾ?
15, ਹਾਂਜੀ, 15 ਦਿਨ ਮੰਨ ਲਏ ਕੋਈ।
ਠੀਕ ਹੈ ਜੀ।
ਹਾਂਜੀ।
ਤੇ ਦੁੱਧ ਕਿੰਨਾ ਕੁ ਚਵਾ ਜੂਗੀ?
ਦੁੱਧ 12-13 ਲੀਟਰ ਚਵਾਊਗੀ ਜੀ।
ਅੱਛਾ
ਹਾਂਜੀ, ਵੱਧ ਹੀ ਕੱਢਦੀ, 14 ਹੀ ਕੱਢ ਸਕਦੀ ਹੈ।
ਅੱਛਾ,
ਗਾੜੀ ਸੇਵਾ ਦੀ ਗੱਲ, ਬਾਕੀ ਢਿੱਲਾਂ ਢੁੱਲਾਂ ਅਜੇ ਬੜੀਆਂ ਜੀ। ਦੇਖੋ ਜੀ, ਬਹੁਤ ਢਿੱਲ ਹੈ, ਅਜੇ ਭਰਨੀ ਹੈ।
ਤੋਰੋ ਹਾਂ ਇੱਕ ਵਾਰੀ ਫਿਰ ਇਹਨਾਂ। ਬਾਕੀ ਚਿਹਰੇ ਦੀ ਸੋਹਣੀ ਆ ਤਰ੍ਹਾਂ, ਕੱਦ ਕਾਠ ਵੀ ਠੀਕ ਆ। ਇਹ ਆ ਵੀ ਚਲੋ ਕੋਈ ਜਾ ਕੇ ਟ੍ਰਾਂਜੈਕਸ਼ਨ ਦੀ ਬੋਰੀ ਕੋਈ ਪਾ ਦੇ ਇਹਨੂੰ ਤੇ ਇਹਨੇ ਥੱਲਿਓਂ ਵਧੀਆ ਬਣ ਜਾਣਾ ਵਾ। ਅਜੇ ਕੋਈ ਇਹਨੇ 10-15 ਦਿਨ ਲੈ ਜਾਣੇ ਆ, ਓਨੇ ਦਿਨ ਕੋਈ ਜਾ ਕੇ ਸਾਂਭ ਲੂਗਾ ਤੇ ਚੰਗੀ ਤਿਆਰ ਹੋ ਜਾਊਗੀ। ਪਿੱਛੋਂ ਜਿੱਥੋਂ ਆਈ ਆ, ਜਿਹੋ ਜਿਹੀ ਗਾਂ ਵਾ ਪੂਰੀ ਉਹੋ ਜਿਹੀ ਸਾਂਭ ਨਹੀਂ ਹੋਈ ਇਹਦੀ।
ਸਾਹਮਣੇ ਵੀਰ ਜੀ ਉਹਨਾਂ ਕੀਤੀ, ਬਾਕੀ ਠੰਡੀ ਹੈ।
ਠੀਕ ਹੈ ਜੀ।
ਹਾਂਜੀ।
ਆ ਥਣ ਵੀ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ। ਤੇ ਇਹਦਾ ਮੁੱਲ ਫਿਰ
ਮੁੱਲ ਵੀਰ ਜੀ ਹੁਣ ਸਾਂਭ ਛੱਡ ਕੇ ਦੇ ਦਾਂਗੇ। ਤਿਆਰ ਹੋਈ ਤੇ ਵੱਛੀ 40 ਬਾਹਰ ਵਿਕਦੀ ਆ, ਹੁਣ 35,000 ਦੀ ਦੇ ਦਈਏ,
ਕਿੰਨੇ ਦੀ? ਅੱਛਾ, ਕਰ ਦਈਏ ਵਿੱਚ ਮਾਨਤਾਨ 32,000 ਦੀ ਦੇ ਦੀ।
33,000 ਦੀ ਦੇ ਦਾਂਗੇ, 32,000 ਦੀ ਹਾਂ ਨਾ ਦੇ ਦਾਂਗੇ ਵੀਰ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਹੁਣ ਇੱਕ ਆਹ ਜਰਸੀ ਤੁਹਾਨੂੰ ਦਿਖਾਉਣੀ ਹੈ। ਇਹ ਵੀ ਚਿਹਰੇ ਤੋਂ ਆਪਾਂ ਦੇਖ ਸਕਦੇ ਹਾਂ ਕਾਫੀ ਖੂਬਸੂਰਤ ਹੈ ਜਿਹੜੀ ਹੈਗੀ, ਪੰਜਾਬ ਵਾਲੀ ਜਰਸੀ ਆ, ਤੋਕੜੀ ਆ ਤਰ੍ਹਾਂ ਦੇ ਥਣ ਇਹਦੇ ਦੇਖ ਸਕਦੇ ਜੇ। ਬਾਕੀ ਇਹ ਆ ਵੀ ਇਹਨੇ ਸੱਜਣ ਨੇ ਤੇ ਦੁੱਧ ਚੰਗਾ ਕੱਢਿਆ ਹੋਣਾ ਜਰਸੀ ਨੇ।
ਸੱਜਰ ਹਾਂਜੀ ਚੰਗਾ ਕੜਿਆ ਵੀਰ ਜੀ।
ਤੇ ਇਹਦੇ ਕੋਲ ਹੁਣ ਕਿੰਨਾ ਦੁੱਧ?
ਹੁਣ ਇਹਦੇ ਕੋਲ 5 ਕਿਲੋ ਦੁੱਧ ਜੀ।
ਅੱਛਾ,
ਕੱਲ ਆਈਆਂ ਜੀ, ਹੁਣ ਇਹ ਵੱਧ ਸਕਦੀ ਹਰਿਆ ਹੁਰਿਆ ਪਊ। ਆਈ ਮਾੜੇ ਘਰੋਂ ਜਿਹਨਾਂ ਫੀਡ ਫੂਡ ਨਹੀਂ ਪਾਉਂਦੇ ਰਹੇ, ਸਾਂਭੀ ਨਹੀਂ।
ਇਹ ਆ ਵੀ ਸਾਂਭੀ ਨਹੀਂ ਆ, ਹਨਾ?
ਹਾਂਜੀ
ਹੈ ਇਸ ਤਰ੍ਹਾਂ। ਚਲੋ ਜੇ ਕੋਈ ਲੈ ਜਾਊਗਾ, ਗਾਂ ਤਿਆਰ ਹੁੰਦੀ ਆ ਤੇ ਚੰਗੀ ਤਿਆਰ ਹੋਊਗੀ।
ਹਾਂਜੀ। ਤੇ ਮਹੀਨਾ ਦੇ ਬਣੀ ਨੂੰ ਹੋ ਗਿਆ, ਮਹੀਨਾ ਇੱਕ ਬਣੀ ਨੂੰ ਹੋ ਗਿਆ ਜੀ।
ਹਾਂਜੀ। ਅੱਛਾ, ਮਹੀਨੇ ਦੇ ਲਾਗੇ ਬਣੀ ਨੂੰ ਹੋ ਗਿਆ।
ਮਹੀਨੇ ਲੱਗ, ਹਾਂਜੀ, ਹੋ ਗਿਆ ਜੀ।
ਤੋਰ ਦੋ ਫਿਰ ਇਹਨੂੰ ਇੱਕ ਵਾਰੀ। ਉਸ ਤਰ੍ਹਾਂ ਥਣ ਤੁਹਾਨੂੰ ਪੂਰੇ ਜੀ?
ਥਣ ਥੁਣ ਪੂਰੇ, ਹਾਂਜੀ ਵੀਰ ਜੀ।
ਠੀਕ ਹੈ ਜੀ।
ਆ ਜਾਓ, ਲੈ ਆਓ ਜੀ। 5 ਕੁ ਕਿਲੋ ਦੁੱਧ ਹੁਣ ਜਿਹੜਾ ਕਹਿੰਦੇ ਵੀ ਇਹਦੇ ਕੋਲ ਹੈਗਾ। ਚਲੋ ਕਿਸੇ ਵੀਰ ਦਾ ਚਾਹ ਪਾਣੀ ਦਾ ਘਰ ਦਾ ਸਾਰੀ ਜਾਊਗੀ ਤੇ ਬਾਕੀ ਗਾਂ ਕੋਈ ਤਿਆਰ ਕਰ ਲੂਗਾ
ਬਾਕੀ ਮੂੰਹ ਵੇਖੋ ਜੀ।
ਤੇ ਗਾਂ ਚੰਗੀ ਤਿਆਰ ਹੋਣ ਵਾਲੀ ਆ। ਕਈ ਵਾਰੀ ਪਸ਼ੂ ਚੰਗਾ ਹੁੰਦਾ ਤੇ ਉਹਦੇ ਪਿੱਛੋਂ ਸਾਂਭ ਨਹੀਂ ਹੋਈ ਹੁੰਦੀ ਤੇ ਅਗਾੜੀ ਕੋਈ ਸਾਂਭ ਵਾਲਾ ਕੋਈ ਲੈ ਜਾਵੇ ਤੇ ਫਿਰ ਜਿਹੜਾ ਵਾ ਪਸ਼ੂ ਚੰਗਾ ਤਿਆਰ ਹੋ ਜਾਂਦਾ ਹੈ।
ਦੁੱਧ ਵੀਰ ਜੀ 7 ਕਿਲੋ ਕਰ ਜੂਗੀ ਸ਼ਾਮ ਤੇ।
ਤੇ ਮੁੱਲ ਫਿਰ ਇਹਦਾ ਹੁਣ?
ਮੁੱਲ ਹੁਣ ਛੋਟਾ ਜਿਹਾ ਕਰਦੇ ਹਾਂ, 15,000 ਦੇ ਦਈਏ।
ਘਰ ਦਾ ਥੋੜੀ ਬਾਤ ਛੋਟ ਛਾੜ।
14 ਹੀ ਦੇ ਦਈਏ।
13 ਦੀ ਦੇ ਦਈਏ।
13 ਦੀ ਹਾਂ ਨਾ ਦੇ ਦਾਂਗੇ ਜੀ।
ਠੀਕ ਹੈ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਠੀਕ ਹੈ ਜੀ, ਆਪਣੀ ਚਵਾਈ ਕਰਕੇ ਪਾਸ ਕਰਕੇ ਕਰੋ।
ਤਸੱਲੀ ਕਰਕੇ ਖੜੋ ਇੱਥੋਂ ਨਾ, ਗੱਬਣ ਆਪਣੀ ਪਾਸ ਕਰਕੇ ਲੈ ਜਾਓ ਤੇ ਸੂਈ ਦੀ ਆਪਣੀ ਚਵਾਈ ਕਰਕੇ ਲੈ ਜਾਓ ਜੀ।
ਹਾਂਜੀ।